ShromaniAkaliDal ਦੇ ਸੀਨੀਅਰ ਆਗੂਆਂ ਅਤੇ ਜ਼ਿਲ੍ਹਾ ਡੈਲੀਗੇਟਾਂ ਸਹਿਬਾਨਾਂ ਦੇ ਵਫਦ ਦੇ ਨਾਲ ਜ਼ਿਲ੍ਹਾ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਦੇ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਸੌਂਪਿਆ ਗਿਆ, ਜਿਸ ਦੇ ਵਿੱਚ ਹੜ੍ਹਾਂ ਦੇ ਕਾਰਨ ਅਤੇ ਝੋਨੇ ਦੀ ਫਸਲ ਨੂੰ ਪਏ ਰੋਗ ਕਾਰਨ ਸਮੁੱਚੇ ਪੰਜਾਬ 'ਚ ਕਿਸਾਨਾਂ ਦੇ ਹੋਏ ਨੁਕਸਾਨ ਸੰਬੰਧੀ ਗਿਰਦਾਵਰੀ ਕਰਕੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇਣ ਤੇ ਫਸਲਾਂ ਦੇ ਘੱਟ ਝਾੜ ਦੇ ਲਈ ਤੁਰੰਤ ਮੁਆਵਜ਼ਾ ਦੇਣ ਸੰਬੰਧੀ ਮੰਗ ਕੀਤੀ ਗਈ। ਆਓ ਸੁਣਦੇ ਹਾਂ ਕੀ ਕੁਝ ਕਹਿਣਾ।
ਅੱਜ ShromaniAkaliDal ਪੁਨਰ ਸੁਰਜੀਤ ਵੱਲੋਂ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਹਦਾਇਤਾਂ ਤੇ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਡਿਪਟੀ ਕਮਿਸ਼ਨਰ ਨੂੰ ਮੈਮੋਰੈਂਡਮ ਦਿੱਤੇ ਗਏ ਨੇ ਔਰ ਮੰਗ ਕੀਤੀ ਗਈ ਆ ਕਿ ਜਿਹੜੀ ਮੌਸਮ ਦੀ ਵਜ੍ਹਾ ਕਾਰਨ ਪ੍ਰਤੀ ਏਕੜ ਝੋਨੇ ਦਾ ਘੱਟ ਝਾੜ ਨਿਕਲਿਆ ਔਰ ਮੌਸਮ ਦੀ ਵਜ੍ਹਾ ਕਾਰਨ ਹੀ ਬਦਰੰਗੀ ਦਾਣਾ ਹੋ ਗਿਆ, ਮੋਨਾ ਵਾਇਰਸ ਦੀ ਬਿਮਾਰੀ ਵੱਡੇ ਪੱਧਰ ਤੇ ਹੋਈ ਆ ਔਰ ਹਲਦੀ ਰੋਗ ਵਰਗੀਆਂ ਬਿਮਾਰੀਆਂ ਨੇ ਮਤਲਬ ਘੱਟੋ ਘੱਟ 30 ਤੋਂ 40% ਤੱਕ ਦਾ ਘੱਟ ਝਾੜ ਨਿਕਲਿਆ। ਔਰ ਅਸੀਂ ਮੰਗ ਕੀਤੀ ਆ ਇਹਨਾਂ ਮੈਮੋਰੈਂਡਮਸ ਰਾਹੀਂ ਕਿ ਪੰਜਾਬ ਸਰਕਾਰ ਇਹਨੂੰ ਕੁਦਰਤੀ ਆਫਤ ਐਲਾਨ ਕਰਾਉਣ ਵਿੱਚ ਕੇਂਦਰ ਤੱਕ ਪੈਰਵਾਈ ਕਰੇ, ਕੇਂਦਰ ਕੋਲ ਇਸ ਕੇਸ ਨੂੰ ਜ਼ੋਰਦਾਰ ਢੰਗ ਨਾਲ ਰੱਖੇ ਤਾਂ ਕਿ ਸਟੇਟ ਡਿਜ਼ਾਸਟਰ ਫੰਡ ਦੇ ਵਿੱਚੋਂ ਇਸ ਘਾਟੇ ਦੀ ਭਰਪਾਈ ਕਰਵਾਈ ਜਾ ਸਕੇ। ਔਰ ਬੜਾ ਇਸ ਜਿਹੜੀ ਇਹ ਬਿਮਾਰੀ ਪਈ ਆ, ਨੁਕਸਾਨ ਹੋਇਆ, ਘਾਟਾ ਪਿਆ, ਮੇਰਾ ਖਿਆਲ ਆ ਘੱਟੋ ਘੱਟ 20,000 ਰੁਪਏ ਪ੍ਰਤੀ ਏਕੜ ਮੁਆਵਜ਼ਾ ਚਾਹੀਦਾ ਕਿਸਾਨ ਦੀ ਇਸ ਘਾਟੇ ਦੀ ਭਰਪਾਈ ਲਈ। ਔਰ ਪੰਜਾਬ ਦਾ ਕੋਈ ਇੱਕ ਪਰਿਵਾਰ ਐਸਾ ਨਹੀਂ ਬਚਿਆ ਹੋਣਾ, ਇੱਕ ਕਿਸਾਨ ਐਸਾ ਨਹੀਂ ਬਚਿਆ ਹੋਣਾ ਜਿਹੜਾ ਇਸ ਨੁਕਸਾਨ ਦਾ ਜਿਹਦੇ ਅਸਰ ਨਾ ਹੋਇਆ ਹੋਵੇ। ਇਕੱਲਾ ਕਿਸਾਨ ਹੀ ਨਹੀਂ, ਆੜ੍ਹਤੀ ਦਾ ਵੀ ਨੁਕਸਾਨ ਹੋ ਗਿਆ, ਖੇਤ ਮਜ਼ਦੂਰ ਦਾ ਵੀ ਨੁਕਸਾਨ ਹੋ ਗਿਆ, ਮੰਡੀਆਂ ਵਿੱਚ ਕੰਮ ਕਰਨ ਵਾਲੇ ਮਜ਼ਦੂਰਾਂ ਦਾ ਵੀ ਨੁਕਸਾਨ ਹੋ ਗਿਆ, ਸ਼ੈਲਰਾਂ ਵਾਲਿਆਂ ਦਾ ਵੀ ਨੁਕਸਾਨ ਹੋ ਗਿਆ, ਟਰਾਂਸਪੋਰਟਰ ਦਾ ਵੀ ਨੁਕਸਾਨ ਹੋ ਗਿਆ, ਦੁਕਾਨਦਾਰਾਂ ਦਾ ਕੰਮ ਵੀ ਘਟ ਗਿਆ। ਸੋ ਇਹ ਸਾਰੇ ਘਾਟੇ ਦੀ ਭਰਪਾਈ ਲਈ ਕੇਂਦਰ ਸਰਕਾਰ ਤੇ ਜ਼ੋਰ ਪਾ ਕੇ ਪੰਜਾਬ ਸਰਕਾਰ ਨੂੰ ਪੈਰਵਾਈ ਕਰਨ ਦੀ ਲੋੜ ਸੀ। ਪਰ ਅਫਸੋਸ ਆ ਕਿ ਅੱਜ ਤੱਕ ਨਾ ਕਿਸੇ ਮੰਤਰੀ ਨੇ, ਨਾ ਮੁੱਖ ਮੰਤਰੀ ਸਾਹਿਬ ਨੇ, ਨਾ ਕਿਸੇ ਪੰਜਾਬ ਦੇ ਅਧਿਕਾਰੀ ਨੇ ਮੂੰਹ ਤੱਕ ਨਹੀਂ ਖੋਲ੍ਹਿਆ, ਕੋਈ ਬਿਆਨ ਤੱਕ ਨਹੀਂ ਦਿੱਤਾ। ਔਰ ਅਸੀਂ ਆਹ ਹੁਣੀ ਗੱਲ ਕਰਕੇ ਆਏ ਹਾਂ ਡਿਪਟੀ ਕਮਿਸ਼ਨਰ ਮੈਡਮ ਸਾਡੇ ਮੋਹਾਲੀ ਤੋਂ, ਉਹਨਾਂ ਨਾਲ ਵੀ ਗੱਲ ਕੀਤੀ ਹੈ। ਕੇਂਦਰ ਤੋਂ ਟੀਮ ਆਈ ਆ, ਜੇ ਮੋਹਾਲੀ ਦੇ ਵਿੱਚ ਉਹਨਾਂ ਨੇ ਅੱਜ ਤੱਕ ਗੇੜਾ ਹੀ ਨਹੀਂ ਮਾਰਿਆ। ਪੰਜਾਬ ਦੇ ਵਿੱਚ ਅੱਜ ਤੱਕ ਕਿਸੇ ਜ਼ਿਲ੍ਹੇ 'ਚ ਜਾਣਕਾਰੀ ਨਹੀਂ ਕਿ ਕੇਂਦਰ ਦੀ ਟੀਮ ਨੂੰ ਪੰਜਾਬ ਸਰਕਾਰ ਨੇ ਇਸ ਘਾਟੇ ਦੀ ਭਰਪਾਈ ਲਈ ਜ਼ੋਰਦਾਰ ਢੰਗ ਨਾਲ, ਤਰੀਕੇ ਨਾਲ ਕੋਈ ਕੇਸ ਰੱਖਿਆ ਹੋਵੇ। ਸੋ ਅੱਜ ਮੈਮੋਰੈਂਡਮ ਦੇਣ ਦਾ ਮਕਸਦ ShromaniAkaliDal ਪੁਨਰ ਸੁਰਜੀਤ ਵੱਲੋਂ ਸੀ ਕਿ ਅਸੀਂ ਸਰਕਾਰ ਨੂੰ ਹਿਲਾਉਣ ਲਈ, ਸਰਕਾਰ ਨੂੰ ਜਗਾਉਣ ਲਈ, ਸਰਕਾਰ ਨੂੰ ਅਹਿਸਾਸ ਕਰਾਉਣ ਲਈ ਕਿ ਇਸ ਘਾਟੇ ਦੀ ਭਰਪਾਈ ਜਿਹੜੀ ਆ ਸਟੇਟ ਡਿਜ਼ਾਸਟਰ ਫੰਡ ਦੇ ਵਿੱਚੋਂ ਦਿੱਤੀ ਜਾਵੇ। ਔਰ ਅਫਸੋਸ ਆ ਕਿ ਸੂਬਾ ਸਰਕਾਰ ਸਾਡੀ ਜਿਹੜੀ ਆ, ਇਹ ਆਪਦੀ ਨਲਾਇਕੀ ਕਰਕੇ ਲਾ ਲਓ, ਅਣਗਹਿਲੀ ਕਰਕੇ ਲਾ ਲਓ, ਲਾਪਰਵਾਹੀ ਕਰਕੇ ਲਾ ਲਓ ਜਾਂ ਬਚਪਨੇ ਕਰਕੇ ਲਾ ਲਓ, ਇਸ ਅਹਿਮ ਸਮੱਸਿਆ ਨੂੰ ਅੱਜ ਤੱਕ ਉਠਾ ਹੀ ਨਹੀਂ ਸਕੀ।
ਜਾਂ ਤਾਂ ਇਹਦੇ 'ਚ ਇਨਫੀਰੀਅਰ ਕੰਪਲੈਕਸ ਆ ਜਾਂ ਕਿਸੇ ਤਰ੍ਹਾਂ ਸ਼ਰਮਸਾਰ ਨੇ। 12,000 ਕਰੋੜ ਰੁਪਏ ਦਾ ਅੱਜ ਤੱਕ ਹਿਸਾਬ ਹੀ ਨਹੀਂ ਦਿੱਤਾ। ਮਤਲਬ 12,000 ਕਰੋੜ ਰੁਪਏ ਦਾ ਕੇਂਦਰ ਦੇ ਸਾਹਮਣੇ ਨਹੀਂ ਬਲਕਿ ਪੰਜਾਬ ਦੇ ਸਾਹਮਣੇ ਵੀ ਸੂਬਾ ਸਰਕਾਰ ਨੂੰ ਵਾਈਟ ਪੇਪਰ ਜਾਰੀ ਕਰਕੇ ਉਹਦਾ ਜਾਰੀ ਦੱਸਣਾ ਚਾਹੀਦਾ ਸੀ। ਔਰ ਕੇਂਦਰ ਸਰਕਾਰ ਜਿਹੜੀ ਹੈ ਉਹ ਇਹਦੀ ਨਲਾਇਕੀ ਦਾ ਫਾਇਦਾ ਉਠਾ ਰਹੀ ਹੈ ਪੰਜਾਬ ਸਰਕਾਰ ਦੀ ਦਾ। ਔਰ ਵਿਪਤਾ ਸਮੇਂ ਕੇਂਦਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਵਿਪਤਾ ਸਮੇਂ ਪੰਜਾਬ ਦੀ ਬਾਂਹ ਨਾ ਮਰੋੜੇ ਕੇਂਦਰ। ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਨਲਾਇਕੀ ਦਾ ਨਜਾਇਜ਼ ਫਾਇਦਾ ਨਾ ਉਠਾਵੇ। ਪੰਜਾਬ ਸਰਕਾਰ ਦੀਆਂ ਲਾਪਰਵਾਹੀਆਂ ਦਾ ਫਾਇਦਾ ਉਠਾ ਕੇ ਕੇਂਦਰ ਜਿਹੜਾ ਹੈ ਪੰਜਾਬ ਦੇ ਲੋਕਾਂ ਨੂੰ ਇਹ ਖਮਿਆਜਾ ਭੁਗਤਣ ਲਈ ਮਜਬੂਰ ਨਾ ਕਰੇ। ਆਪਣਾ ਹਿਸਾਬ ਕਿਤਾਬ ਕੇਂਦਰ ਬਾਅਦ ਚ ਲਈ ਜਾਵੇ, ਪਰ ਹੁਣ ਤੁਰਤ ਜਿਹੜਾ ਮੁਆਵਜ਼ਾ ਬਣਦਾ ਉਹਦੀ ਪੈਰਵਾਈ ਕਰੇ। ਔਰ ਪੰਜਾਬ ਦੇ ਜੇ ਪੈਰਵਾਈ ਨਾ ਕੀਤੀ, ਪੰਜਾਬ ਨੇ ਜੇ ਅਤੀ ਗੰਭੀਰ ਇਸ ਮੰਦਹਾਲੀ ਦੇ ਦੌਰ ਵਿੱਚ ਧੱਕਣ ਵਾਲੀ ਸਮੱਸਿਆ ਦਾ ਜੇ ਕੇਂਦਰ ਕੋਲ ਕੇਸ ਨਾ ਰੱਖਿਆ, ਤਾਂ ShromaniAkaliDal ਪੁਨਰ ਸੁਰਜੀਤ ਵੱਲੋਂ ਜਲਦੀ ਹੀ ਕੇਂਦਰ ਦੇ ਖੇਤੀਬਾੜੀ ਮੰਤਰੀ ਨਾਲ ਗੱਲਬਾਤ ਕਰਨ ਲਈ ਇੱਕ ਡੈਲੀਗੇਸ਼ਨ ਜਾਏਗਾ ਤੇ ਅਸੀਂ ਆਪਣਾ ਪੱਖ ਰੱਖਾਂਗੇ ਔਰ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਅਸੀਂ ਕਿਸਾਨ ਜਥੇਬੰਦੀਆਂ ਨੂੰ ਵੀ ਔਰ ਦੂਜੀਆਂ ਰਾਜਸੀ ਪਾਰਟੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਪੰਜਾਬ ਦਾ ਏਕਾ ਉਸਾਰ ਕੇ, ਪੰਜਾਬ ਦੀ ਸਾਂਝੀ ਆਵਾਜ਼ ਬਣਾ ਕੇ, ਕੇਂਦਰ ਤੇ ਦਬਾਅ ਪਾ ਕੇ ਅੱਜ ਇਸ ਅਹਿਮ ਸਮੱਸਿਆ ਦਾ ਹੱਲ ਕਰਾਉਣ ਲਈ ਇਕੱਠੇ ਹੋਈਏ।